ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਆਓ ਫਿਰ ਅੱਜ ਚੈੱਕ ਕਰਦੇ ਹਾਂ ਤੁਹਾਡਾ ਫੇਸਬੁੱਕ ਅਕਾਊਂਟ। ਇਹ ਚੈੱਕ ਕਰਦੇ ਹਾਂ ਕਿ ਕਿਤੇ ਤੁਹਾਡਾ ਫੇਸਬੁੱਕ ਅਕਾਊਂਟ ਹੈਕ ਤਾਂ ਨਹੀਂ, ਕਿਤੇ ਤੁਹਾਡਾ ਅਕਾਊਂਟ ਕਿਸੇ ਹੋਰ ਡਿਵਾਈਸ ਦੇ ਵਿੱਚ ਤਾਂ ਨਹੀਂ ਚੱਲ ਰਿਹਾ। ਅਤੇ ਜੇਕਰ ਮੰਨ ਲਓ ਜੇਕਰ ਤੁਹਾਡਾ ਅਕਾਊਂਟ ਹੈਕ ਹੋ ਜਾਵੇ ਜਾਂ ਫਿਰ ਕਿਸੇ ਹੋਰ ਡਿਵਾਈਸ ਦੇ ਉੱਪਰ ਖੁੱਲ੍ਹਾ ਹੋਵੇ, ਤਾਂ ਫਿਰ ਜੋ ਕੁਝ ਤੁਸੀਂ ਆਪਣੀ ਫੇਸਬੁੱਕ ਦੇ ਉੱਪਰ ਕਰ ਸਕਦੇ ਹੋ, ਉਹੀ ਕੁਝ ਉਹ ਵਿਅਕਤੀ ਵੀ ਕਰ ਸਕਦਾ ਹੈ ਅਤੇ ਤੁਹਾਡੀ ਫੇਸਬੁੱਕ ਦੇ ਉੱਪਰ ਕੋਈ ਗਲਤ ਪੋਸਟ ਵੀ ਕਰ ਸਕਦਾ ਹੈ, ਜਿਸ ਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋਵੇਗਾ। ਅਤੇ ਜੇਕਰ ਤੁਸੀਂ ਫੇਸਬੁੱਕ ਤੋਂ ਪੈਸੇ ਕਮਾ ਰਹੇ ਹੋ ਤਾਂ ਵੀ ਤੁਹਾਡੇ ਲਈ ਉਹ ਕੋਈ ਵੱਡੀ ਸਿਰਦਰਦੀ ਪੈਦਾ ਕਰ ਸਕਦਾ ਹੈ। ਤਾਂ ਫਿਰ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਲਾਈਵ ਸਿਕਿਉਰਿਟੀ ਚੈੱਕਅਪ ਕਰਾਂਗੇ ਆਪਣੇ ਅਕਾਊਂਟ ਦਾ, ਆਪਣੀ ਫੇਸਬੁੱਕ ਦਾ। ਤਾਂ ਬਹੁਤ ਇੰਟਰਸਟਿੰਗ ਹੋਵੇਗਾ ਇਹ ਚੈੱਕਅਪ। ਇਸ ਤੋਂ ਪਹਿਲਾਂ ਕਿ ਆਪਾਂ ਇਸ ਨੂੰ ਸ਼ੁਰੂ ਕਰੀਏ, ਇੱਕ ਵਾਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇਗੀ। ਤਾਂ ਆਜੋ ਆਪਾਂ ਆਪੋ ਆਪਣਾ ਫੇਸਬੁੱਕ ਦਾ ਸਿਕਿਉਰਿਟੀ ਚੈੱਕਅਪ ਕਰਦੇ ਹਾਂ। ਤਾਂ ਇਸ ਦੇ ਲਈ ਸਾਨੂੰ ਸਾਡੀ ਫੇਸਬੁੱਕ ਪ੍ਰੋਫਾਈਲ ਖੋਲ੍ਹਣੀ ਪਵੇਗੀ। ਆਪਾਂ ਆਪਣੀ ਫੇਸਬੁੱਕ ਪ੍ਰੋਫਾਈਲ ਦੇ ਉੱਪਰ ਕਲਿੱਕ ਕਰਦੇ ਹਾਂ। ਸੱਜੇ ਹੱਥ ਜਿੱਥੇ ਸਾਡੀ ਪ੍ਰੋਫਾਈਲ ਦਾ ਆਈਕਨ ਹੈਗਾ, ਆਪਾਂ ਉਸ ਦੇ ਉੱਪਰ ਕਲਿੱਕ ਕਰਾਂਗੇ। ਹੁਣ ਸੱਜੇ ਹੱਥ ਤੁਹਾਨੂੰ ਇੱਕ ਗਰਾਰੀ ਦਾ ਨਿਸ਼ਾਨ ਦਿਖਦਾ ਹੋਵੇਗਾ ਉੱਪਰ, ਸੈਟਿੰਗ ਦਾ ਨਿਸ਼ਾਨ ਜਿਸ ਨੂੰ ਆਖਦੇ ਹਨ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਸੈਟਿੰਗ ਐਂਡ ਪ੍ਰਾਈਵੇਸੀ ਵਾਲਾ ਪੇਜ ਖੁੱਲ੍ਹ ਗਿਆ। ਆਪਾਂ ਇਸ ਦੇ ਵਿੱਚ ਪਾਸਵਰਡ ਐਂਡ ਸਿਕਿਉਰਿਟੀ ਵਾਲੀ ਦੂਜੀ ਆਪਸ਼ਨ ਹੈਗੀ ਹੈ ਅਕਾਊਂਟ ਸੈਂਟਰ ਦੇ ਵਿੱਚ, ਇਸ ਦੇ ਉੱਪਰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅਕਾਊਂਟ ਸੈਂਟਰ ਪੂਰੀ ਤਰ੍ਹਾਂ ਨਾਲ ਖੁੱਲ੍ਹ ਚੁੱਕਾ ਹੈ। ਹੁਣ ਆਪਾਂ ਪਾਸਵਰਡ ਅਤੇ ਸਿਕਿਉਰਿਟੀ ਦੇ ਉੱਪਰ ਕਲਿੱਕ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ ਚੈੱਕ ਕਰਨਾ ਹੈਗਾ, ਸਿਕਿਉਰਿਟੀ ਚੈੱਕ ਦੇ ਵਿੱਚ ਹੈਗਾ option where you are logged in, ਆਪਾਂ ਇਸ ਦੇ ਉੱਪਰ ਜਾ ਕੇ ਦੇਖਣਾ ਹੈ। Where you are logged in ਦੱਸ ਰਿਹਾ ਹੈ ਕਿ ਆਪਾਂ ਚੈੱਕ ਕਰਨਾ ਹੈ ਕਿ ਸਾਡਾ ਅਕਾਊਂਟ ਕਿੱਥੇ ਲੌਗ ਹੋਇਆ ਹੋਇਆ ਹੈ। ਆਪਾਂ ਇਸ ਦੇ ਉੱਪਰ ਜਾਵਾਂਗੇ। ਹੁਣ ਸਾਨੂੰ ਦੋ ਆਪਸ਼ਨਾਂ ਨਜ਼ਰ ਆ ਰਹੀਆਂ, ਇੱਕ ਫੇਸਬੁੱਕ ਦੀ ਆਪਸ਼ਨ ਨਜ਼ਰ ਆ ਰਹੀ, ਇੱਕ ਇੰਸਟਾਗ੍ਰਾਮ ਦੀ ਨਜ਼ਰ ਆ ਰਹੀ, ਕਿਉਂਕਿ ਫੇਸਬੁੱਕ ਇੰਸਟਾਗ੍ਰਾਮ ਦੋਨੇ ਇੱਕੋ ਕੰਪਨੀ ਦੀਆਂ ਐਪਲੀਕੇਸ਼ਨਾਂ ਹੈ ਅਤੇ ਇੱਕੋ ਹੀ ਅਕਾਊਂਟ ਦੇ ਉੱਪਰੋਂ ਇਹ ਆਪਰੇਟ ਹੁੰਦੀਆਂ ਨੇ। ਤਾਂ ਆਪਾਂ ਫੇਸਬੁੱਕ ਦੇ ਉੱਪਰ ਕਲਿੱਕ ਕਰਦੇ ਹਾਂ। ਹੁਣ ਫੇਸਬੁੱਕ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਸਾਨੂੰ ਨਜ਼ਰ ਆ ਰਿਹਾ ਹੈ account login activity. Account login activity ਦੇ ਵਿੱਚ ਸਾਨੂੰ ਦੱਸਿਆ ਜਾ ਰਿਹਾ ਕਿ ਸਾਡਾ ਅਕਾਊਂਟ ਕਿੱਥੇ ਕਿੱਥੇ ਲੌਗ ਹੋਇਆ ਬਾਈ। ਹੁਣ ਦੋਸਤੋ, ਮੇਰਾ ਅਕਾਊਂਟ Realme ਬਾਰਾਂ Pro Plus ਦੇ ਉੱਪਰ ਇੱਕ ਤਾਂ ਦੱਸ ਰਿਹਾ ਕਿ ਲੌਗਇਨ ਹੋਇਆ ਹੋਇਆ, ਦਿਸ ਡਿਵਾਈਸ ਵੀ ਲਿਖਿਆ ਆ ਰਿਹਾ, ਇਸ ਦਾ ਮਤਲਬ ਕਿ ਇਹ ਇਹੀ ਡਿਵਾਈਸ ਹੈਗੀ ਹੈ, ਇਸ ਦੇ ਉੱਪਰ ਤਾਂ ਲੌਗਇਨ ਹੋਇਆ ਬਾਈ ਹੈ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਨੀਚੇ ਦੋਸਤੋ ਜਿੰਨੀਆਂ ਵੀ ਡਿਵਾਈਸ ਦੇ ਉੱਪਰ ਤੁਹਾਡਾ ਅਕਾਊਂਟ ਲੌਗਇਨ ਹੋਇਆ ਹੋਏਗਾ, ਤਾਂ ਉਹ ਸਾਰਿਆਂ ਦੇ ਬਾਰੇ ਸਾਨੂੰ ਇੱਥੇ ਪਤਾ ਲੱਗ ਜਾਵੇਗਾ। ਹੁਣ ਤੁਸੀਂ ਚੈੱਕ ਕਿਸ ਤਰ੍ਹਾਂ ਕਰਨਾ ਹੈ? ਮੰਨ ਲਓ ਤੁਹਾਡੇ ਕੋਲ ਦੋ ਜਾਂ ਤਿੰਨ ਮੋਬਾਈਲ ਨੇ ਜਾਂ ਤੁਹਾਡੇ ਕੋਲ ਹੋਰ ਡਿਵਾਈਸ ਹੈਗੀ ਹੈ, ਲੈਪਟਾਪ ਹੈਗਾ, ਕੰਪਿਊਟਰ ਹੈਗਾ, ਤਾਂ ਤੁਹਾਨੂੰ ਉਸ ਦਾ ਨੰਬਰ ਪਤਾ ਹੋਵੇਗਾ, ਤਾਂ ਇਹ ਉਹਨਾਂ ਦਾ ਮਾਡਲ ਜਾਂ ਨੰਬਰ ਇੱਥੇ ਦਰਸਾ ਦੇਵੇਗਾ ਕਿ ਫਲਾਣੇ ਫਲਾਣੇ ਮੋਬਾਈਲ ਦੇ ਵਿੱਚ ਜਾਂ ਫਲਾਣੇ ਫਲਾਣੀ ਲੈਪਟਾਪ ਕੰਪਿਊਟਰ ਦੇ ਵਿੱਚ ਇਹ ਤੁਹਾਡਾ ਅਕਾਊਂਟ ਲੌਗਇਨ ਹੋਇਆ ਵਾ। ਤਾਂ ਜੇਕਰ ਤਾਂ ਉਹ ਨੰਬਰ ਸਾਡੇ ਆਪਣੇ ਡਿਵਾਈਸ ਦੇ ਹੈਗੇ ਨੇ ਤਾਂ ਫਿਰ ਤਾਂ ਕੋਈ ਚੱਕਰ ਨਹੀਂ ਹੈਗਾ, ਆਪਾਂ ਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਅਤੇ ਜੇਕਰ ਉਹ ਡਿਵਾਈਸ ਦੇ ਬਾਰੇ ਦੇ ਵਿੱਚ ਜਾਂ ਉਸ ਮੋਬਾਈਲ ਨੰਬਰ ਜਾਂ ਮਾਡਲ ਦੇ ਬਾਰੇ ਵਿੱਚ ਤੁਹਾਨੂੰ ਕੋਈ ਜਾਣਕਾਰੀ ਨਹੀਂ, ਤਾਂ ਫਿਰ ਤੁਹਾਨੂੰ ਉਸ ਨੂੰ ਸਾਈਨ ਆਊਟ ਕਰਨਾ ਪਵੇਗਾ ਇੱਥੋਂ। ਤਾਂ ਫਿਰ ਉਸ ਤੋਂ ਬਾਅਦ ਕੀ ਕਰਨਾ ਹੈ? ਆਪਾਂ ਜਿਹੜੀ ਡਿਵਾਈਸ ਜਾਂ ਜਿਹੜਾ ਮੋਬਾਈਲ ਸਾਡਾ ਨਹੀਂ ਹੈਗਾ, ਆਪਾਂ ਉੱਥੋਂ ਆਪਣੇ ਅਕਾਊਂਟ ਨੂੰ ਲੌਗ ਆਊਟ ਕਰ ਦੇਣਾ ਹੈਗਾ। ਹੁਣ ਇਸ ਦੇ ਵਿੱਚ ਇੱਕ ਚੀਜ਼ ਹੋਰ ਦੋਸਤੋ ਦੇਖਣ ਵਾਲੀ ਹੁੰਦੀ ਹੈ, ਜਿਹੜੀ ਡਿਵਾਈਸ ਦੇ ਉੱਪਰ ਇਸ ਵਕਤ ਅਕਾਊਂਟ ਖੁੱਲਿਆ ਹੋਇਆ ਹੈਗਾ, ਉਸ ਡਿਵਾਈਸ ਦੇ ਅੱਗੇ ਇਹ ਵਾਲਾ ਤੀਰ ਦਾ ਨਿਸ਼ਾਨ ਬਣਿਆ ਹੋਏਗਾ ਅਤੇ ਜਿਹੜੀ ਡਿਵਾਈਸ ਪਰ ਲੌਗਇਨ ਨਹੀਂ ਹੈਗਾ, ਕਈ ਵਾਰੀ ਆਪਾਂ ਲੌਗਇਨ ਕਰ ਲੈਂਦੇ ਹਾਂ, ਉਸ ਤੋਂ ਬਾਅਦ ਬੰਦ ਕਰ ਦਿੰਦੇ ਹਾਂ, ਤਾਂ ਫਿਰ ਉਹਦਾ ਇੱਥੇ ਜ਼ਿਕਰ ਆ ਜਾਂਦਾ ਹੈ। ਪਰੰਤੂ ਕਿਉਂਕਿ ਉਹ ਪਹਿਲਾਂ ਹੀ ਲੌਗ ਆਊਟ ਹੋ ਚੁੱਕਾ, ਆਪਾਂ ਨੂੰ ਉਹਨੂੰ ਲੌਗ ਆਊਟ ਕਰਨ ਦੀ ਜ਼ਰੂਰਤ ਨਹੀਂ। ਜਿਹੜੀ ਡਿਵਾਈਸ ਦੇ ਉੱਪਰ ਚੱਲ ਰਿਹਾ ਉਸ ਦੇ ਮੂਹਰੇ ਇਹ ਵਾਲਾ ਤੀਰ ਦਾ ਨਿਸ਼ਾਨ ਬਣਿਆ ਹੋਇਆ। ਹੁਣ ਨੀਚੇ ਲਿਖਿਆ ਹੋਇਆ select device to log out। ਹੁਣ ਆਪਾਂ ਉਹ ਡਿਵਾਈਸ ਸਿਲੈਕਟ ਕਰ ਲੈਣੀ ਹੈ ਜਿਹੜੀ ਉੱਪਰੀ ਡਿਵਾਈਸ ਹੈਗੀ ਹੈ, ਆਪਾਂ ਉੱਥੋਂ ਅਕਾਊਂਟ ਲੌਗ ਆਊਟ ਕਰਨਾ ਹੈਗਾ। ਤਾਂ ਮੰਨ ਲਓ ਗਿਆਰਾਂ ਪ੍ਰੋ ਪਲੱਸ ਨੂੰ ਆਪਾਂ ਸਿਲੈਕਟ ਕਰ ਲਿੱਤਾ ਹੈਗਾ, ਤਾਂ ਇੱਥੇ ਆਪਸ਼ਨ ਆ ਗਈ ਲੌਗ ਆਊਟ। ਤਾਂ ਆਪਾਂ ਇਹਨੂੰ ਜਦੋਂ ਲੌਗ ਆਊਟ ਕਰ ਦੇਵਾਂਗੇ ਤਾਂ ਇਸ ਮੋਬਾਈਲ ਤੋਂ ਜਾਂ ਉਸ ਉੱਪਰੀ ਡਿਵਾਈਸ ਤੋਂ ਤੁਹਾਡਾ ਅਕਾਊਂਟ ਲੌਗ ਆਊਟ ਹੋ ਜਾਵੇਗਾ। ਤਾਂ ਫਿਰ ਇਹ ਹੈਗਾ ਤੁਹਾਡੇ ਫੇਸਬੁੱਕ ਦਾ ਸਿਕਿਉਰਿਟੀ ਚੈੱਕਅਪ। ਇਸ ਨੂੰ ਜ਼ਰੂਰ ਸਮੇਂ-ਸਮੇਂ ਦੇ ਉੱਪਰ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਸਮੇਂ-ਸਮੇਂ ਦੇ ਉੱਪਰ ਅਸੀਂ ਚੈੱਕ ਆਊਟ ਰੱਖ ਸਕੀਏ ਕਿ ਸਾਡਾ ਅਕਾਊਂਟ ਕਿਤੇ ਹੋਰ ਤਾਂ ਨਹੀਂ ਖੁੱਲਿਆ ਹੋਇਆ। ਤਾਂ ਫਿਰ ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ ਜੀ। ਜਾਣਕਾਰ ਬਣੋ, ਜਾਗਰੂਕ ਬਣੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਧੰਨਵਾਦ।